ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਤੇ। ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ Gobind dham ਤੋਂ ਗੋਬਿੰਦ ਘਾਟ ਨੂੰ ਚੱਲਿਆਂਗੇ ਥੱਲੇ ਵੱਲ ਨੂੰ, ਤੇ ਉੱਥੇ ਚੱਲ ਕੇ ਆਪਾਂ ਉੱਥੋਂ ਦੇਖਾਂਗੇ Badrinath ਤੇ ਮਾਣਾ ਗਾਂਵ ਜਾਵਾਂਗੇ ਤੇ ਫੇਰ ਵਾਪਸ ਜਾਵਾਂਗੇ ਪਿੰਡ ਨੂੰ। ਚੱਲਦੇ ਆਂਗੇ, ਹਨੇਰਾ ਪਿਆ ਹੈ ਤਾਂ ਮਿੱਤਰੋ, ਸਾਢੇ ਕੁ ਚਾਰ ਪੌਣੇ ਪੰਜ ਹੀ ਹੋਇਆ ਟਾਈਮ। ਤੇ ਰਸਤਾ ਵੀ ਕਹਿੰਦੇ ਇਹ ਜੰਗਲੀ ਜਿਹਾ ਏਰੀਆ ਨਾ, ਤਾਂ ਕਰਕੇ ਇੱਥੇ ਜਾਨਵਰ ਜੁਨਵਰ ਵੀ ਰਹਿੰਦੇ ਹੈਗੇ, ਦੇਖ ਕੇ ਜਾਣਾ ਪਊਗਾ ਹੌਲੀ। ਤੇ ਜਦੋਂ ਆਪਾਂ ਥੱਲੇ ਜਾਂਦੇ ਹੈਗੇ ਪੁਲਿਸ ਚੌਂਕੀ ਕੋਲੇ, ਇੱਥੇ ਇਹਨਾਂ ਦਾ ਬਣਿਆ ਹੋਇਆ ਹੈਗਾ ਘੋੜਿਆ ਘੋੜਾ ਸਟੈਂਡ ਕਹਿੰਦੇ ਆ ਇਹ, ਆਪਾਂ ਤਾਂ ਗਧੇ ਖੱਚਰ ਕਹਿੰਦੇ ਇਹਨਾਂ ਨੂੰ। ਇੱਥੇ ਹੈਗਾ, ਇੱਥੋਂ ਲੈ ਕੇ ਜਿਹੜੇ ਨੇ ਥੱਲੇ ਜਾਣਾਗਾ ਇਹਨਾਂ ਤੇ ਜਾ ਸਕਦਾ ਹੈਗਾ, ਪਰ ਇਹਨਾਂ ਦਾ ਕਿਰਾਇਆ ਬਹੁਤ ਜ਼ਿਆਦਾ ਲੈਂਦੇ ਆ ਇਹ, ਕਿਉਂਕਿ ਚਾਰ ਕੁ ਮਹੀਨੇ ਹੀ ਚੱਲਦੀ ਆ ਨਾ ਯਾਤਰਾ, ਫਿਰ ਇਹੀ ਕਮਾਈ ਹੈਗੀ ਇਹਨਾਂ ਨੂੰ ਜ਼ਿਆਦਾ ਤਾਂ। ਚਾਰ ਕੁ ਮਹੀਨਿਆਂ 'ਚ ਹੀ ਇਹ ਉਹਨਾਂ ਪੈਸਾ ਬਣਾ ਲੈਂਦੇ, ਮਤਲਬ ਜਿੰਨਾ ਆਪਾਂ ਸਾਲ 'ਚ ਬਣਾਉਂਦੇ ਆ। ਇੱਥੋਂ ਜੇ ਆਪਾਂ ਤੇਰਾਂ ਕਿਲੋਮੀਟਰ ਹੈਗਾ ਜੇ ਥੱਲੇ ਜਾਣਾ ਹੋਵੇ, ਤੇ ਤੇਰਾਂ ਕਿਲੋਮੀਟਰ ਦਾ ਇਹ ਇੱਥੋਂ ਦੋ ਹਜ਼ਾਰ ਪੱਚੀ ਸੌ ਰੁਪਈਆ ਲੈ ਲੈਂਦੇ ਹੈਗੇ ਖੱਚਰ ਜੀ ਦਾ ਥੱਲੇ ਜਾਣ ਦਾ। ਤੇ ਜਦੋਂ ਆਪਾਂ Gobind dham ਤੋਂ ਉੱਪਰ ਜਾਂਦੇ ਆ ਹੇਮਕੁੰਟ ਸਾਹਿਬ, ਤੇ ਉੱਪਰ ਜਾਣ ਦਾ ਇਹ ਲੈਂਦੇ ਹੈਗੇ ਉੱਨੀ ਸੌ ਰੁਪਈਆ। ਲੋ ਬਈ, ਅਸੀਂ ਉੱਥੋਂ Gobind dham ਤੋਂ ਚੱਲੇ ਹਾਂ ਗੋਬਿੰਦ ਘਾਟ ਨੂੰ, ਜਦੋਂ ਤਿਆਰ ਰਸਤਾ ਸਟਾਰਟ ਹੋ ਗਿਆ ਜੰਗਲੀ। ਤੇ ਇੱਥੇ ਕਹਿੰਦੇ ਜਾਨਵਰ ਬਹੁਤ ਰਹਿੰਦੇ ਹੈਗੇ, ਤੇ ਹਜੇ ਕੋਈ ਵੀ ਨਹੀਂ ਗਿਆ ਥੱਲੇ, ਅਸੀਂ ਲੱਗੇ ਹੈਗੇ ਥੱਲੇ ਜਾਣ, ਤੇ ਡਰ ਲੱਗੀ ਜਾਂਦਾ, ਇਹ ਨਹੀਂ ਪਤਾ ਕੁਛ ਬੈਠਾ ਵੀ ਨਾ ਹੋਵੇ ਕਿਤੇ, ਇੱਥੇ ਜਾਨਵਰ ਰਹਿੰਦੇ ਹੈਗੇ ਕਹਿੰਦੇ। ਪਰ ਬਸ ਇੰਨਾ ਕੁ ਵੀ ਜੋ ਯਾਤਰਾ ਚੱਲਦੀ ਹੁੰਦੀ ਆ ਉਦੋਂ ਕਹਿੰਦੇ ਜਾਨਵਰ ਪਿੱਛੇ ਹਟ ਜਾਂਦੇ ਹੈਗੇ ਰਸਤੇ ਤੋਂ ਵੀ, ਕਿਉਂਕਿ ਲੋਕ ਬਾਹਲੇ ਜਾਂਦੇ ਹੈਗੇ। ਤੇ ਪਰ ਹੁਣ ਇੰਨੀ ਰਾਤ ਪਈ ਆ, ਇਹ ਸਵੇਰੇ ਸਾਢੇ ਚਾਰ ਦੇ ਟਾਈਮ ਹੋਇਆ, ਤੇ ਕੀ ਪਤਾ ਬਈ ਕਿੱਥੇ ਕਿਹੜਾ ਜਾਨਵਰ ਬੈਠਾ ਹੋਵੇ ਨਾ।
ਕਿੱਥੋਂ ਕਿਹੜੇ।
ਆਹ ਦੇਖੋ ਵੀ ਰਸਤੇ 'ਚੋਂ ਤਾਂ ਕਿਤੇ ਕਿਤੇ ਲਾਈਟਾਂ ਲੱਗੀਆਂ ਹੋਈਆਂ ਨੇ, ਪ੍ਰਬੰਧ ਕੀਤਾ ਹੋਇਆ ਇੱਥੇ ਸਰਕਾਰ ਨੇ ਜਾਂ ਗੁਰਦੁਆਰੇ ਵਾਲਿਆਂ ਨੇ ਲਾਈਟਾਂ ਦਾ। ਤੇ
ਪੈੜਾ ਵਾਲੂ ਵੀ ਨੀਂਦ ਆ ਇਹ ਜਾਨਵਰ ਦਾ ਨੀਂਦ ਆ।
ਤੇ ਬਈ ਊਂ ਆਹ ਦੇਖੋ ਏਰੀਆ ਬਹੁਤ ਖਤਰਨਾਕ ਆ, ਕਿਉਂਕਿ ਦੋਨੇ ਸਾਈਡ ਹੀ ਜੰਗਲ ਹੈਗਾ।
ਮੈਂ ਸਾਰੀ ਵੀਡੀਓ ਸੁਣ ਲਿਆ ਕਰੋ ਇਹਦਾ ਕੀ ਪਤਾ।
ਬਈ ਕਹਿੰਦੇ ਕਈ ਬੰਦੇ ਥੱਲੋਂ ਗੋਬਿੰਦ ਘਾਟ ਤੋਂ ਤੁਰ ਕੇ ਜਾ ਕੇ Gobind dham ਤੇ ਰੁਕਦੇ ਨਹੀਂ ਹੈਗੇ, ਸਿੱਧਾ ਉੱਪਰ ਹੇਮਕੁੰਟ ਸਾਹਿਬ ਮੱਥਾ ਟੇਕ ਕੇ ਤੇ ਵਾਪਸ ਫੇਰ ਆਉਣ ਲੱਗੇ Gobind dham ਤੇ ਫੇਰ ਵੀ ਰੁਕਦੇ, ਤੇ ਜਮਾਂ ਥੱਲੇ ਆ ਜਾਂਦੇ ਹੈਗੇ ਕਹਿੰਦੇ ਗੋਬਿੰਦ ਘਾਟ ਤੇ ਹੀ। ਹੋ ਸਕਦਾ ਹੈ ਐਵੇਂ ਦਾ, ਅਸੀਂ ਤਾਂ ਨਹੀਂ ਮੰਨਦੇ, ਜੇ ਹੋ ਸਕਦਾ ਤਾਂ ਬਈ ਦੱਸਿਓ ਸਾਨੂੰ ਕਮੈਂਟ ਕਰਕੇ ਵੀ ਜਿਹੜੇ ਬੰਦੇ ਗਏ ਹੋਣਗੇ ਐਡਾ ਤਾਂ ਹਾਂ ਸਿੱਧਾ ਜਮਾਂ ਗੋਬਿੰਦ ਘਾਟ ਤੋਂ Gobind dham ਤੇ ਬਿਨਾਂ ਰੁਕੇ ਸਿੱਧਾ ਉੱਪਰ ਗਏ ਹੋਣਗੇ, ਰਾਤ ਲਾਏ ਬਿਨਾਂ Gobind dham ਤੇ, ਤੇ ਵਾਪਸ ਵੀ ਉਸੇ ਦਿਨ ਹੀ ਵਾਪਸ ਆ ਗਏ, Gobind dham ਤੇ ਵੀ ਨਹੀਂ ਰੁਕੇ, ਫੇਰ ਥੱਲੇ ਗੋਬਿੰਦ ਘਾਟ ਤੇ। ਇਸ ਤਰ੍ਹਾਂ ਹੋ ਸਕਦਾ, ਅਸੀਂ ਤਾਂ ਬਈ ਮੰਨਦੇ ਨਹੀਂ ਇੱਕ ਪਰਸੈਂਟ ਵੀ।
ਹੋ ਸਕਦਾ ਗੁਰੇ ਐਵੇਂ
ਬਈ ਯਾਰ ਏਦਾਂ ਨਹੀਂ ਹੋ ਸਕਦਾ। ਤੇ
ਵੀ ਗੋਬਿੰਦ ਘਾਟ ਤੋਂ ਜਾ ਕੇ Gobind dham ਤੇ ਰਾਤ ਕੱਟ ਕੇ ਅਗਲੇ ਦਿਨ ਜਾ ਕੇ ਉੱਪਰ ਹੇਮਕੁੰਟ ਸਾਹਿਬ ਥੱਲੇ ਤਾਂ ਆ ਸਕਦੇ ਆ ਨਾ ਵਾਪਸ।
ਹਾਂ, ਉੱਪਰ ਮੱਥਾ ਟੇਕ ਥੱਲੇ ਆ ਸਕਦਾ। ਉਹ ਅਸੀਂ ਆਏ ਆ, ਉਹ ਅਸੀਂ ਆਏ ਆ ਤੇ ਫਿਰ ਵੀ ਅਹ, ਵੀ ਮੰਨ ਕੇ ਚੱਲ ਪਿਆ ਹੋ ਗਈ ਬਈ ਯਾਰ।
ਹਾਂ, ਉਵੇਂ ਪਿਆਂ ਹੋ ਗਈ ਮੰਨ ਲਾ, ਫੇਰ ਵੀ ਪਿਆਂ ਹੋ ਗਈ ਹਨਾ।
ਹਾਂ ਹਾਂ, ਅਸੀਂ
ਜੇ ਥੱਲੇ ਊਂ ਤਾਂ ਅਸਲਾ ਬੰਦਾ ਰਾਤ ਲੱਗ ਕੇ ਦੁਬਾਰੇ ਫਿਰ Gobind dham ਤੇ ਰਾਤ ਲੱਗਦੀ ਆ ਹਨਾ, ਜੇ ਸਹੀ ਦੇਖਿਆ ਜਾਵੇ ਤਾਂ।
ਬਾਈ ਜੀ ਜਾ ਕੇ ਅਸੀਂ ਕਿਸੇ ਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ ਜਾ ਕੇ, ਕੁਛ ਨਹੀਂ, ਜਾ ਕੇ ਪੈਣ ਦੀ ਹੋਈ ਬਾਈ, ਥੱਕ ਗਏ ਜਮਾਂ ਫੁੱਲ, ਪੂਰੀ ਥਕਾਵਟ ਬਾਈ ਪੂਰੀ।
ਹਾਂ, ਜੋ ਤੁਸੀਂ ਆਏ ਸੀ ਫੁੱਲ ਥਕਾਵਟ ਹੋ ਗਈ ਫੇਰ ਵੀ, ਨਾਲੇ ਤੁਸੀਂ Gobind dham ਤੋਂ ਹੀ ਤੁਰੇ ਸੀਗੇ ਤੇ ਗੋਬਿੰਦ ਘਾਟ ਤੋਂ ਤੁਰ ਕੇ ਤਾਂ ਜਮਾ ਇੱਕ ਦਿਨ ਚ ਤਾਹਾਂ ਜਾ ਕੇ ਜਮਾ ਤੇ ਜਮਾ ਥੱਲੇ ਆ ਆ ਨਹੀਂ ਸਕਦਾ ਦੁਬਾਰੇ ਗੋਬਿੰਦ ਘਾਟ ਤੇ ਬੰਦਾ।
ਹਾਂ, ਮੈਂ ਤਾਂ ਨਹੀਂ ਮੰਨਦਾ, ਮੈਂ ਮੈਂ ਨਹੀਂ ਮੰਨਦਾ ਬਾਈ, ਮੈਂ ਨਹੀਂ ਮੰਨਦਾ।
ਸਹੀ ਗੱਲ ਆ ਬਈ, ਇਹ ਤਾਂ ਬਹੁਤ ਔਖਾ ਗਾ, ਆ ਹੀ ਨਹੀਂ ਸਕਦਾ ਬੰਦਾ, ਬਾਟ ਹੀ ਬਹੁਤ ਆ, ਬਾਕੀ ਚੜ੍ਹਾਈ ਇੰਨੀ ਹੈਗੀ। ਆਹ ਦੇਖੋ ਜੀ ਇੱਕ ਕੁਦਰਤ ਦਾ ਕਰਿਸ਼ਮਾ ਹਨਾ, ਪਾਣੀ ਦੇਖੋ ਥੱਲੋਂ ਕਿੱਥੋਂ ਆਉਂਦਾ। ਆਹ ਸਾਰਾ ਰਸਤਾ ਸਾਰਾ ਪਹਾੜ ਹੈਗਾ ਮੰਨ ਲਓ ਵੱਡਾ, ਰਸਤੇ ਕੱਟ ਕੱਟ ਕੇ ਬਣਾਇਆ ਹੋਇਆ ਜਿੱਥੋਂ ਦੀ, ਤੇ ਇਹਦੇ ਪਤਾ ਨਹੀਂ ਆ ਕਿੰਨਾ ਕੁ ਥੱਲੋਂ ਦੀ ਪਾਣੀ ਆਉਂਦਾ ਹੋਊਗਾ। ਤੇ ਆਹ ਦਰਖਤ ਹੈਗਾ, ਦਰਖਤ ਦੀ ਜੜ ਵਿੱਚ ਦੀ ਪਾਣੀ ਆਉਂਦਾ, ਦੇਖ ਲਓ। ਤੇ ਜੇ ਇਹ ਆਪਣੇ ਬੰਨੀ ਹੋਵੇ, ਐ ਨਹੀਂ ਪਤਾ ਲੋਕ ਇਹਨੂੰ ਪੂਜਣ ਲੱਗ ਜਾਣ, ਬਾਬਾ ਬਹਿ ਜੇ ਇੱਥੇ ਕੋਈ। ਤੇ ਆਹ ਦੇਖੋ ਇਹ ਪਤਾ ਨਹੀਂ ਕਿੰਨਾ ਕੁ ਡੂੰਘਾਈ ਨਾਲ ਥੱਲੋਂ ਦੀ ਆਉਂਦਾ ਹੋਊਗਾ। ਜਦੋਂ ਆਪਾਂ ਯਾਤਰਾ ਤੇ ਉੱਪਰ ਜਾਂਦੇ ਹੈਗੇ ਗੋਬਿੰਦ ਘਾਟ ਤੋਂ Gobind dham ਵੱਲ ਨੂੰ, ਆਹ ਚੀਜ਼ ਕਿਹਨੇ ਕਿਹਨੇ ਦੇਖੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਚੰਗਾ। ਮਖਿਆਲ ਲੱਗਿਆ ਹੋਇਆ ਹੈਗਾ ਜਿਹੜਾ, ਜ਼ਰੂਰ ਦੱਸਿਓ ਕਿਹਨੇ ਕਿਹਨੇ ਦੇਖਿਆ ਹੋਇਆ ਇਹ। ਇਹ ਮਖਿਆਲ ਦੇ ਛੱਤੇ ਬਹੁਤ ਪੁਰਾਣੇ ਲੱਗੇ ਹੋਏ ਹੈਗੇ, ਦੱਸਦੇ ਹੁੰਦੇ ਆ ਕਹਿੰਦੇ ਵੀ ਜਿਹੜੇ ਬੰਦੇ ਉਦੋਂ ਆਉਂਦੇ ਸੀਗੇ ਸਾਡੇ ਪੁਰਾਣੇ ਬੰਦੇ ਹਨਾ, ਦੋ ਹਜ਼ਾਰ ਦੋ ਦੂ ਵੇਲੇ ਦੋ ਹਜ਼ਾਰ ਤਿੰਨ ਚ ਉਦੋਂ ਦੇ ਲੱਗੇ ਹੋਏ ਆ ਕਹਿੰਦੇ ਇਹ ਐਂ ਹੈਗੇ। ਆਹ ਦੇਖੋ ਬਈ ਮਾਨਸਾ ਪੀ ਵੀ ਇਕੱਤੀ ਦੀ ਕਿੱਥੋਂ ਤੱਕ ਚੜ੍ਹਾਈ ਹੈਗੀ। ਆਪਾਂ ਪੁਲ ਤੇ ਖੜੇ ਹੈਗੇ ਜਦੋਂ ਹੇਮਕੁੰਟ ਸਾਹਿਬ ਨੂੰ ਜਾਂਦੇ ਹਾਂ, ਜਿਹੜਾ ਪੁਲ ਬਣਿਆ ਹੋਇਆ ਉੱਪਰ ਹਨਾ ਨਵਾਂ, ਉੱਥੇ ਖੜੇ ਹੈਗੇ ਮਾਨਸਾ ਮੰਦਰਾਂ ਯਾਤਰਾ। ਤੇ ਆਹ ਆਪਦੇ ਨਾਮ ਲਿਖੇ ਹੋਇਆ ਮੁੰਡਿਆਂ ਨੇ, ਤੇ ਆਹ ਆਪਣੇ ਝੋਟੇ ਦਾ ਨਾਂ ਲਿਖਿਆ ਹੋਇਆ ਹੈਗਾ ਇੱਧਰ ਕਿਸੇ ਨੇ, ਸਿੱਧੂ ਮੂਸੇ ਵਾਲਾ। ਇੰਨੀ ਚੜ੍ਹਾਈ ਆ ਬਈ ਆਪਣੇ ਬੰਦਿਆਂ ਦੀ ਤੇ ਆਪਣੇ ਜ਼ਿਲ੍ਹੇ ਦੀ ਪੀ ਵੀ ਇਕੱਤੀ ਦੀ। ਮਾਣ ਕਰਦੇ ਹਾਂ ਅਸੀਂ ਆਪਦੇ ਜ਼ਿਲ੍ਹੇ ਤੇ, ਤੇ ਆਪਣੇ ਭਰਾ ਤੇ ਸਿੱਧੂ ਮੂਸੇ ਵਾਲੇ ਤੇ, ਜਿਹਨੇ ਦੁਨੀਆ 'ਚ ਨਾਮ ਉੱਚਾ ਕਰਤਾ ਮਾਨਸਾ ਦਾ। ਹੋ ਝਰਨਾ ਦੇਖੋ ਬਈ ਤਾਹਾਂ ਤੋਂ ਆਉਂਦਾ ਗਾ ਜਿਹੜਾ, ਤੇ ਉਹ ਜੰਮ ਕੇ ਨਾ ਐ ਬਰਫ਼ ਬਣੀ ਪਈ, ਐਂ ਲੱਗਦਾ ਜਿਵੇਂ ਗੁਫਾ ਹੁੰਦੀ ਹੈ ਨਾ ਥੱਲੋਂ, ਕਿਉਂਕਿ ਖੁਰ ਗਿਆ ਪਾਣੀ ਤੇ ਬਰਫ਼ ਥੱਲੋਂ ਸਾਰੀ ਖੁਰ ਕੇ ਪਾਣੀ ਬਣ ਕੇ ਆ ਗਈ ਤੇ ਤੱਲੀ ਕੱਲੀ ਤਾਹਾਂ ਤਾਹਾਂ ਜੰਮੀ ਰਹਿ ਗਈ, ਪੁਲ ਜਿਹਾ ਬਣ ਗਿਆ ਉਹਦਾ, ਐਂ ਲੱਗਦਾ ਜਿਵੇਂ ਗੁਫਾ ਹੁੰਦੀ ਆ।
ਵੀ ਦੇਖਾ ਤੁਰੀ ਚੱਲੇ ਬਸ।
ਗਮਛਾ ਖੁੱਲੂ ਤੇ ਗਮਛਾ।
ਕਿਵੇਂ ਚੋਪੜਾ, ਠੀਕ ਹੈ?
ਠੀਕ ਆ, ਠੀਕ ਆ ਜੀ, ਠੀਕ ਆ। ਕਿਹਾ ਜਾਵਾ। ਜਿਹੜੇ ਨਵੇਂ ਰਸਤੇ ਬਣਾਏ ਆ ਉਹ ਬਹੁਤ ਜ਼ਿਆਦਾ ਚੜ੍ਹਾਈ ਵਾਲੇ ਬਣਾਏ ਹੋਏ ਹੈਗੇ। ਤੁਹਾਨੂੰ ਪਹਿਲਾਂ ਪੁਰਾਣੇ ਰਸਤਾ ਦਿਖਾਉਣੇ ਆ। ਆ ਇੱਧਰੋਂ ਬੰਦ ਕੀਤਾ ਹੋਇਆ ਇਹਨਾਂ ਨੇ, ਇਹ ਟੁੱਟ ਗਿਆ ਸੀ ਨਾ, ਹੜ੍ਹ ਆਏ ਸੀ ਜ਼ਿਆਦਾ। ਆਹ ਦੇਖੋ ਆਹ ਕਿੰਨੇ ਘੈਂਟ ਰਸਤੇ ਸੀ, ਇੱਧਰ ਜ਼ਿਆਦਾ ਚੜ੍ਹਾਈ ਨਹੀਂ ਹੈਗੀ ਸੀ ਇੰਨੀ, ਤੇ ਹੁਣ ਵਾਲੇ ਰਸਤਿਆਂ 'ਚ ਚੜ੍ਹਨਾ ਔਖਾ ਹੈਗਾ। ਇਹਨਾਂ 'ਚ ਚੜ੍ਹਾਈ ਬਹੁਤ ਜ਼ਿਆਦਾ ਬਣਾਈ ਹੋਈ ਆ। ਲਓ ਜੀ, ਆਪਾਂ ਉੱਪਰ ਯਾਤਰਾ ਕਰਕੇ ਗੋਬਿੰਦ ਘਾਟ ਤੇ ਵਾਪਸ ਆਈ ਜਾਂਦੇ ਸੀਗੇ ਤੇ ਆਪਾਂ ਸਟੈਂਡ ਤੇ ਪਹੁੰਚ ਗਏ ਗੱਡੀਆਂ ਦੇ ਤੇ, ਤੇ ਆਪਣੇ ਹਜੇ ਨਾਲ ਦੇ ਇੱਕ ਦੋ ਬੰਦੇ ਪਿੱਛੇ ਰਹਿ ਗਏ ਤੇ ਉਹਨਾਂ ਨੂੰ ਜਦੋਂ ਉਹ ਆ ਗਏ ਤੇ ਫਿਰ ਆਪਾਂ ਇੱਥੋਂ ਗੱਡੀ ਕਰਾ ਕੇ ਜਾਵਾਂਗੇ ਗੋਬਿੰਦ ਘਾਟ ਤੱਕ। ਗੋਬਿੰਦ ਘਾਟ ਤੱਕ ਇੱਥੋਂ ਆਪਾਂ ਨੂੰ ਪਤਾ ਵੀ ਚਾਰ ਕਿਲੋਮੀਟਰ ਬਾਟ ਪੈਂਦੀ ਆ, ਚਾਰ ਕਿਲੋਮੀਟਰ ਗੱਡੀਆਂ ਆਉਂਦੀਆਂ ਨੇ। ਉਸ ਤੋਂ ਬਾਅਦ ਪੈਦਲ ਯਾਤਰਾ ਜਾਂ ਘੋੜਿਆਂ ਖੱਚਰਾਂ ਤੇ ਜਾਣਾ ਪੈਂਦਾ ਹਨਾ। ਤੇ ਉਹਨਾਂ ਨੂੰ ਆ ਜਾਂਦੇ, ਫਿਰ ਆਪਾਂ ਗੱਡੀ ਕਰਾ ਕੇ ਚੱਲਦੇ ਹਾਂ ਇੱਥੋਂ। ਲਓ ਜੀ, ਆਪਾਂ ਆ ਗਏ ਜਿੱਥੇ ਗੱਡੀਆਂ ਆ ਕੇ ਰੋਕਦੀਆਂ ਨੇ ਗੋਬਿੰਦ ਘਾਟ ਤੇ। ਹੋ ਪੁਲ ਤੋਂ ਲੈ ਕੇ ਆਹ ਜਿਹੜੀ ਸੜਕ ਉੱਥੋਂ ਤੱਕ ਜਾਂਦੀ ਆ, ਗੱਡੀਆਂ ਉੱਥੇ ਖੜਦੀਆਂ ਨੇ ਨਾ ਉੱਪਰ। ਆਹ ਸੜਕ ਵਾਸਤੇ ਇੱਥੋਂ ਦੇ ਗੱਡੀਆਂ ਵਾਲਿਆਂ ਨੇ, ਲੋਕਲ ਬੰਦਿਆਂ ਨੇ ਧਰਨਾ ਲਾਈ ਰੱਖਿਆ ਬਹੁਤ ਦਿਨ। ਕਹਿੰਦੇ ਵੀ ਸਾਨੂੰ ਇਹ ਸੜਕ ਪੱਕੀ ਕਰਕੇ ਦਿਓ ਵੀ ਸਾਡੀਆਂ ਗੱਡੀਆਂ ਨਹੀਂ ਉੱਪਰ ਜਾਣੀਆਂ। ਤੇ ਫਿਰ ਪਤਾ ਨਹੀਂ ਕਿਵੇਂ ਕੁਛ ਇੱਕ ਯਾਤਰਾ ਦਾ ਟਾਈਮ ਹੋ ਰਿਹਾ ਸੀ, ਫਿਰ ਬਣਾਈ ਨਹੀਂ ਹੈਗੀ ਪੱਕੀ ਇਹ। ਅਗਲੀ ਵਾਰੀ ਹੋ ਸਕਦਾ ਬਣਾ ਦੇਣ ਪੱਕੀ। ਲਓ ਜੀ, ਆਪਾਂ ਗੋਬਿੰਦ ਘਾਟ ਦੇ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਤੇ ਇੱਥੋਂ ਆਪਾਂ ਹੁਣ ਲੰਗਰ ਪਾਣੀ ਛਕਾਂਗੇ। ਲੰਗਰ ਪਾਣੀ ਛਕ ਕੇ ਤੇ ਫਿਰ ਮੋਟਰਸਾਈਕਲ ਲੈ ਕੇ Badrinath ਚੱਲਦੇ ਆਂ ਤੇ ਮਾਣਾ ਗਾਮ ਚੱਲਦੇ ਆਂ। ਤੁਹਾਨੂੰ ਦਿਖਾਵਾਂਗੇ, ਆਪਣੀ ਵੀਡੀਓ ਨੂੰ ਲਗਾਤਾਰ ਦੇਖਦੇ ਰਹੋ। ਮਾਣਾ ਗਾਮ ਦਿਖਾਵਾਂਗੇ, ਜਿਹੜਾ ਇੰਡੀਆ ਦਾ ਆਖਰੀ ਪਿੰਡ ਹੈਗਾ Border ਤੇ ਹਨਾ, ਉਹ ਦਿਖਾਵਾਂਗੇ। ਉੱਥੇ ਇੱਕ ਜਿਹੜੀ ਨਦੀ ਅਲੋਪ ਹੁੰਦੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਣੀ ਵੀਡੀਓ ਨਾਲ ਲਗਾਤਾਰ ਜੁੜੇ ਰਹੋ। ਚੱਲਦੇ ਆਂ ਮਿੱਤਰੋ।
ਆ ਗਈ, ਆ ਗਈ, ਆ ਗਈ, ਆ ਗਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਖੋ ਬਈ, ਪਹਿਲੀ ਕਿੱਕ ਸਟਾਰਟ ਹੋ ਗਿਆ ਆਪਣਾ ਮੋਟਰਸਾਈਕਲ ਤੇ ਹੋ ਸਟਾਰਟ ਹੀ ਨਹੀਂ ਹੁੰਦਾ, ਮੱਥਾ ਮਾਰੀ ਜਾਂਦਾ ਹੈਗਾ, ਨਵਾਂ ਪਲਟੀਨਾ ਹੈਗਾ। ਆਹ ਵੀ ਨਹੀਂ ਹੋਇਆ ਸਪਲੈਂਡਰ।
ਆਪਾਂ ਗਰਮ ਕਰਕੇ ਠੰਡਾ ਵੀ ਕਰਤਾ ਸ਼ਰਾਬ ਦੇ।
ਕੱਪੜਾ ਨਹੀਂ ਓਏ
ਆਹੀ ਲਈ ਬਸ।
ਬਾਂਟੇ।
ਉਹ ਕਿੱਕ ਮਾਰ ਲੈ ਇਹਦੀ, ਕਿੱਕ ਮਾਰ ਲਾ, ਕਿੱਕ ਨਾਲ ਇੰਜਨ ਤੇ ਦਾਬ ਵੱਧ ਪੈ ਕੇ ਘਮਾਊਗਾ।
ਕਿਉਂ ਬੈਟਰੀ ਡਾਊਨ ਕਰੀਏ? ਜੇ ਬੈਟਰੀ ਡਾਊਨ ਹੋ ਗਈ, ਸਟਾਰਟ ਵੀ ਨਹੀਂ ਹੁੰਦੇ।
ਜਦੋਂ ਆਪਾਂ ਹੇਮਕੁੰਟ ਸਾਹਿਬ ਤੋਂ Badrinath ਨੂੰ ਜਾਂਦੇ ਹਾਂ ਤਾਂ ਇੱਥੇ ਰਸਤੇ 'ਚ ਹੇਮਕੁੰਟ ਸਾਹਿਬ ਮੰਨ ਲਓ ਗੋਬਿੰਦ ਘਾਟ ਟੱਪਣ ਸਾਰੀ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਆ Badrinath ਨੂੰ ਜਾਣ ਵਾਸਤੇ। ਤੇ ਇੱਥੇ ਇੱਕ ਨਾਕਾ ਆਊਗਾ, ਇੱਥੇ ਹੁੰਦੀ ਹੈਗੀ ਰਜਿਸਟ੍ਰੇਸ਼ਨ ਮੋਟਰਸਾਈਕਲ ਦੀ। ਬਸ ਦੋਨੇ ਜਣੇ ਚੋਂ ਇੱਕ ਜਣੇ ਦਾ ਨਾਮ ਲਿਖਿਆ ਜਾਂਦਾ ਤੇ ਮੋਟਰਸਾਈਕਲ ਦਾ ਨੰਬਰ ਆ, ਜਿਹੜੀ ਵੀ ਆਪਣੇ ਕੋਲੇ ਗੱਡੀ ਆ ਜਾਂ ਕੋਈ ਮੋਟਰਸਾਈਕਲ ਆ, ਉਹਦਾ ਵਹੀਕਲ ਦਾ ਨੰਬਰ ਲਿਖਿਆ ਜਾਂਦਾ।
ਖੜਾ ਬਈ ਆਪਣਾ ਝੋਟਾ Badrinath ਜਾਈ ਜਾਂਦੇ ਹੈਗੇ, ਜਮਾ ਨਹੀਂ ਦਬਦਾ। ਆ ਕਹਿੰਦੇ ਸਾਡਾ ਪਲਟੀਨਾ ਦਬੀ ਜਾਂਦਾ, ਕਹਿੰਦੇ ਚੜਦਾ ਹੀ ਨਹੀਂ ਹੈਗਾ। ਆਹ ਦੇਖ ਕਾ ਝੋਟਾ ਬਈ, ਇਹ ਵੀ ਨਹੀਂ ਦਬਿਆ। ਆ ਕਹਿੰਦੇ ਗੇਰ ਹੀ ਪਹਿਲਾਂ ਲੈਂਦਾ, ਦੂਜਾ ਲੈਂਦਾ ਹੀ ਨਹੀਂ ਕਹਿੰਦੇ Badrinath.
ਨਹੀਂ, ਲੱਤਾਂ ਕੰਬੀ ਜਾਂਦੀਆਂ ਇਹਨਾਂ ਦੀਆਂ।
ਕਿਵੇਂ ਗੇਰ ਚ ਚੜਦਾ ਬਈ ਆਹ?
ਚੜਦੀ ਨਹੀਂ ਬਾਈ, ਇਹਦੇ ਪੰਡ ਪਾੜੀ ਜਾਂਦੀ ਆ।
ਚੜਦਾ ਨਹੀਂ।
ਮੋਟਰਸਾਈਕਲ ਖਰਾਬ ਆ ਨਾ। ਇੱਕ ਗੱਲ ਹੋਰ ਸੁਣ ਲਓ ਓਏ ਪੰਜਾਬ ਵਾਲਿਓ, ਹੇਮਕੁੰਡਾ ਇਹਨਾਂ ਦੀ ਚੜਾਈ ਆ ਤੁਹਾਡੇ ਨਾਲੋਂ। ਭੈਣ ਚੋਦਾ ਐਡਾ ਰੋਡ ਬਣਾ ਦਿਆ, ਹੇਮਕੁੰਡ ਨਾਲੋਂ ਵੀ ਉੱਚਾ।
ਆ ਬਈ ਰੋਡ ਬਣਿਆ ਹੋਇਆ Badrinath ਧੁਰ ਤੱਕ, ਆਪਣੇ ਹੇਮਕੁੰਟ ਸਾਹਿਬ ਪੈਦਲ ਜਾਣਾ ਪੈਂਦਾ। ਤੇ ਇੱਧਰ ਰੋਡ ਬਣੇ ਹੋਇਆ, ਦੇਖ ਲਓ ਤੁਸੀਂ ਹਨਾ। ਉਹ ਜੀ ਆਪਣੇ ਝੋਟਿਆਂ 'ਚ ਤੇਲ ਪਾਉਣ ਲੱਗੇ ਆਂਗੇ, Badrinath ਖੜੇ ਆਂਗੇ ਆਪਾਂ। ਤੇ ਇਹਦੇ 'ਚ ਤੇਲ ਜਮੇ ਹੀ ਨਹੀਂ ਸੀਗਾ, ਗੋਬਿੰਦ ਘਾਟ ਤੋਂ ਪਿੱਛੋਂ ਲੱਗ ਗਿਆ ਸੀਗਾ ਰਿਜ਼ਰਵ 'ਚ, ਤੇ ਕੁਦਰਤ ਤੋਂ ਮਿਲ ਗਿਆ ਸਾਨੂੰ ਤਾਂ। ਪੈਟਰੋਲ ਪੰਪ ਹੀ ਨਹੀਂ ਥਿਆ ਸੀ, ਤੇਲ ਹੈ ਨਹੀਂ ਸੀ ਇਹਦੇ 'ਚ, ਔਖਾ ਹੋ ਜਾਂਦਾ। ਪਵਾਉਣੇ ਆਗੇ ਤੇਲ ਹੁਣ। ਉਹ ਜੀ ਆਪਾਂ ਤੇਲ ਪਾਉਣ ਲੱਗਿਆ, ਬਾਈ ਕਹਿੰਦਾ ਪੰਜ ਸੌ ਦੇ ਹੀ ਪਾਵਾਂਗੇ, ਤੇ ਪੰਜ ਸੌ ਤੋਂ ਵੱਧ ਪਾਉਂਦੇ ਨਹੀਂ ਕਹਿੰਦੇ ਇੱਥੇ, ਫਿਰ ਘੱਟ ਹੁੰਦਾ ਕਹਿੰਦੇ ਸਾਡੇ ਕੋਲ ਤੇਲ। ਲਓ ਜੀ ਆਪਾਂ ਮਾਣਾ ਗਾਂਵ ਆ ਗਏ। ਆਹ ਜਿਹੜਾ ਮਾਣਾ ਗਾਂਵ ਦਾ ਇੱਥੇ ਬੋਰਡ ਲੱਗਿਆ ਹੋਇਆ ਸਪੈਸ਼ਲ। ਲਓ ਜੀ ਆਪਾਂ ਮੋਟਰਸਾਈਕਲ ਆਪਣੇ ਪਾਰਕਿੰਗ ਕਰਤੇ, ਆਪਾਂ ਖੜੇ ਆ ਮਾਣਾ ਗਾਂਵ ਤੇ ਇੱਥੋਂ ਡੇਢ ਕਿਲੋਮੀਟਰ ਜਿਹੜੀ ਉਹ ਨਦੀ ਲੋਪ ਹੁੰਦੀ ਹੈਗੀ, ਉੱਥੇ ਚੱਲੇ ਆਂਗੇ ਆਪਾਂ ਹਨਾ।
Badrinath Badrinath ਤਾਂ ਕੁਝ ਵੀ ਨਿੱਕਾ ਜਿਹਾ ਟੈਂਪਲ ਹੈ।
ਚੁੱਲਣ ਉਹ
ਚਲੋ ਹੈਂ,
Badrinath ਟੈਂਪਲ ਨਿੱਕਾ ਜਿਹਾ ਤੇ ਲਾਣ ਟੁੱਟੀ ਲੱਗ ਰਹੀ ਸੀ ਮੈਨੂੰ
ਮੈਂ ਆਖਿਆ ਕਿਤੇ ਤਾਂ ਉਹ ਤੇ ਹੈਗਾ ਉੱਚਾ ਉੱਚੇ ਥਾਂ ਤੇ, ਉਹ ਨਿੱਕਾ ਜਿਹਾ ਮੰਦਿਰ ਤਾਂ ਹਨਾ।
ਇਹਨੂੰ ਫੋਟੋ ਦਿਖਾ ਦੂੰ ਮੈਂ, ਚੱਲ।
ਚਲੋ ਬਈ ਚੱਲਦੇ ਆ, ਚਲੋ ਚਲੋ।
ਮੰਦਰ ਤਾਂ ਬੜਾ ਵੱਡਾ, ਪਰਾਂ ਵਾਲੇ ਪਾਸੇ ਇਧਰੋਂ ਲੈਣ ਸ਼ੁਰੂ ਹੁੰਦੀ ਆ।
ਉਹ ਮੈਂ ਆਖਿਆ ਕਿਤੇ ਪਹਾੜੀ ਪਹੂੜੀ ਤੇ ਹੋਊਗਾ।
ਛੋਟਾ ਜੀ ਹੈ ਮੰਦਰ।
ਚਲੋ ਯਾਰ ਹੁਣ
ਚਲੋ ਯਾਰ, ਰਸਤੇ 'ਚ ਖੜੇ
ਆ ਜਾਓ ਯਾਰ, ਓਏ ਆ ਜਾਓ, ਹੇਮਕੁੰਟ ਸਾਹਿਬ ਜਿੰਦਾਬਾਦ, ਆ ਜਾਓ। ਇੱਥੇ ਟਾਈ ਪੈ ਜੂ ਇਹਨਾਂ ਨਾਲ।
ਥੋੜਾ ਸਾਈਡ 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 side side side.
ਆਹ ਕੀ ਰੱਖਿਆ ਪਿਆ ਇਹਨਾਂ ਨੇ ਉਹ
ਉੱਥੇ ਪਰੀਆਂ ਸੀ ਭਾਵੇਂ ਤਿੰਨ ਚਾਰ ਪਰੀਆਂ ਸੀ ਤੇ ਦੇਖੀ ਇਹਨੂੰ ਆ ਹੁਣ ਕਿਵੇਂ
ਹੈ ਕਦੋਂ? ਹਾਂ ਕਹਿੰਦੇ ਟੋਪੀਆਂ ਪਈਆਂ ਨੇ ਇੱਧਰ, ਆਪਣੇ ਨਾਲ ਕੱਪੜੇ ਲੀੜੇ ਦਾ ਥੋੜਾ ਥੋੜਾ ਜਿਹਾ ਫਰਕ ਲੱਗਦਾ ਹੈਗਾ, ਹੋਰ ਤਰ੍ਹਾਂ ਦੇ ਨੇ।
ਇੱਥੇ ਸਾਰਾ ਕੱਪੜਾ ਨਾ ਤੁਹਾਨੂੰ ਬੁਣਿਆ ਹੋਇਆ ਮਿਲੂਗਾ, ਹੱਥੀਂ ਬੁਣੀ ਜਾਂਦੇ ਹੈਗੇ ਇਹ। ਤੁਹਾਨੂੰ ਦਿਖਾਵਾਂਗੇ, ਇੱਥੇ ਪਿੱਛੇ ਬੈਠੇ ਬੁਣੀ ਜਾਂਦੇ ਸੀਗੇ। ਤੇ ਕਾਹ ਪਤਾ ਨਹੀਂ ਕੀ ਇਹ ਸੂਲਾਂ ਦੇ ਡੰਡੇ ਜਿਹੇ ਲਈ ਬੈਠੇ ਆ। ਇਹ ਬੁਣ ਰਹੇ ਆ, ਦੇਖੋ ਐ ਬੁਣ ਕੇ ਰੱਖਿਆ ਹੋਇਆ ਇਹਨਾਂ ਨੇ ਸਾਰੇ ਕੱਪੜੇ ਇੱਥੇ ਹੱਥੀਂ ਬੁਣਤੀ। ਤੁਹਾਨੂੰ ਸਾਰਾ ਕੱਪੜਾ ਇੱਧਰ ਨਾ ਜ਼ਿਆਦਾਤਰ ਪੱਛਮ ਦਾ ਮਿਲੂ। ਉਹ ਮਾਤਾ ਪੱਛਮ ਰੱਖੀ ਬੈਠੀ ਆ। ਤੇ ਨਿੱਕੀਆਂ ਨਿੱਕੀਆਂ ਦੁਕਾਨਾਂ ਨੇ ਇੱਥੇ। ਆਪਾਂ ਉਹ ਅੱਗੇ ਜਾਣਾ ਗਾ ਉਧਰ। ਆ ਪਹਾੜੀਆਂ ਜਿਹੜੀਆਂ ਪਰਲੇ ਪਾਸੇ ਤੁਹਾਨੂੰ ਦਿਖੀ ਜਾਂਦੀਆਂ ਨੇ, ਸਨੋ ਪੈਂਦੀ ਆ, ਉਹ ਸਾਰੀਆਂ ਪਰਲੇ ਪਾਸੇ ਚਾਈਨਾ ਰਹਿ ਜਾਂਦਾ ਉਧਰ।
ਇਹ ਪੱਥਰੀ ਨਿਕਲਦੀ ਆ।
हम्म, काढ़ा बनाते हैं उसको, शुगर डायबिटिक गैस की केदार कड़वी।
ਉਹ ਉਹ ਵਾਲਾ ਕੀ ਪਰੇ ਨਾ ਕੀ ਪੈਸੇ?
हम्म, अच्छा, इसका इसका सौ, इसका एक सौ बीस, इसका बीस।
ਹਾਂ, ਆਹ
वो बाल का, किसी बाल झड़ते नहीं किसी के, उसको तेल में डाल के डिप करके लगा,
ਕਾਹਦੇ ਬਾਅਦ? हाँ हाँ, ये कितने का?
वो साढ़े तीन सौ का।
हाँ,
इसको तेल में डिप करके लगाते हैं।
कितने का?
कौन सा ये?
हाँ,
सौ रुपये का।
ये ले मंगा
चार साल की।
ਆ ਇੱਥੇ ਸਾਰਾ ਕੁਝ ਲਿਖਿਆ ਹੋਇਆ ਵੀ ਕਿਹੜੀ ਚੀਜ਼ ਕਿੱਧਰ ਆ, ਕਿਹੜੀ ਚੀਜ਼ ਕਿੱਧਰ ਆ।
You tube ਤੇ ਕਹਿੰਦਾ ਚਲੋ ਚਲੋ। तो आओ ना, इधर तो खड़ा हूँ मैं।
ਖਾਲੀ ਜਾਈਦੇ ਕਵਰ
ਦਸ ਵਜੇ ਨਦੀ ਆ, ਕਹਿੰਦੇ ਉੱਥੋਂ ਨਿਕਲਦੀ, ਉੱਥੇ ਸਮਾ ਜਾਂਦੀ ਹੈ। ਇੱਦਾਂ ਕਹਿੰਦੇ ਨਾ, ਹਾਂ, ਕਹਿੰਦੇ ਆਹ ਨਿਕਲਦੀ ਇੱਥੇ ਆ ਕੇ, ਉੱਥੋਂ ਨਿਕਲ ਜਾਂਦੀ ਹੈ।
ਅਰੇ ਯਾਰ, ਯਾ ਤਾਂ ਆਨੇ ਵਾਲੀ ਲਾਈਨ ਮਾਮੀ
ਗੁਫਾ ਓਏ, ਗੁਫਾ ਕੀ ਹੈ? ਮਨ ਤੋਂ ਸ਼ੱਕ ਤਾਂ ਨਿਕਲ ਗਿਆ।
ਪੁੱਠੇ ਕਿਉਂ ਜਾਣਾ, ਦੇਖ ਆਉਣੇ ਯਾਰ। ਉਹ ਆ ਗਈ ਅੱਗੇ ਉਹ ਨਦੀ ਜਿਹੜੀ ਸਿਰਫ ਇੱਥੋਂ ਹੀ ਦੇਖਣ ਨੂੰ ਮਿਲਦੀ ਆ, ਇੰਡੀਆ 'ਚ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਦੀ। ਅੱਗੇ ਜਾ ਕੇ ਅਲੋਪ ਹੋ ਜਾਂਦੀ ਹੈਗੀ। ਆਪਾਂ ਪੁੱਛਦੇ ਹਾਂ ਇੱਥੇ ਕਿਸੇ ਨੂੰ ਵੀ ਉਹ ਨਦੀ ਦਾ ਨਾਮ ਕੀ। ਅਰੇ ਭਈਆ, ਉਸ ਨਦੀ का नाम क्या है?
सरस्वती।
सरस्वती नदी जहाँ यहीं से देखने को मिलती है और कहीं नहीं, जहाँ लोप हो जाती है।
हाँ हाँ।
ये ਹੋ ਨਦੀ ਹੈ ਬਈ, ਦੇਖ ਲਓ ਸਾਹਮਣੇ ਗੁਫਾ ਜੀ ਲੱਗਦੀ ਹੋਊ ਤੁਹਾਨੂੰ। ਤੇ ਸਰਸਵਤੀ ਵਤੀ ਨਦੀ ਦਾ ਨਾਮ ਹੈ ਇਹਦਾ, ਤੇ ਇਹ ਸਿਰਫ ਇੱਥੋਂ ਹੀ ਦੇਖਣ ਨੂੰ ਮਿਲਦੀ ਆ ਕਹਿੰਦੇ। ਭੀੜ ਬਹੁਤ ਜ਼ਿਆਦਾ ਹੈਗੀ ਇੱਥੇ। ਤੇ ਅੱਗੇ ਚੱਲ ਕੇ ਆਪਾਂ ਤੁਹਾਨੂੰ ਉਹ ਰਸਤਾ ਵੀ ਦਿਖਾਉਣੇ ਆ ਜਿਹੜਾ ਸਵਰਗਾਂ ਨੂੰ ਜਾਂਦਾ, ਜਿੱਥੇ ਮੰਨ ਲਓ ਪਾੜਮ ਪਾਂਡਵ ਗਏ ਸੀਗੇ।
ਇਹ ਧਰਮ ਦੇ ਲੋਕ ਇੱਧਰ ਹਿੰਦੂ ਧਰਮ ਦੇ ਲੋਕ ਬਹੁਤ ਜ਼ਿਆਦਾ ਆਉਂਦੇ ਹੈਗੇ, ਆਪਣੇ ਸਿੱਖ ਧਰਮ ਦੇ ਲੋਕ ਤਾਂ ਇਹ ਘੱਟ ਆਉਂਦੇ ਆ, ਪਰ ਆਪਣੇ ਵਰਗੇ ਆ ਜਾਂਦੇ ਆ ਦੇਖਣ ਨੂੰ। ਉਹ ਸੇ ਸਿਰਫ ਇੱਥੇ ਹੀ ਦੇਖਣ ਨੂੰ। ਤੁਹਾਨੂੰ ਦਿਖਾਉਣੇ ਆਪਾਂ ਨੇੜੇ ਤੋਂ। ਇਹ ਨਦੀ ਨੂੰ ਆਪਾਂ ਸਿਰਫ ਇੱਥੋਂ ਹੀ ਦੇਖ ਸਕਦੇ ਹਾਂ, ਇਹ ਤੋਂ ਬਾਅਦ ਇਹ ਅਲੋਪ ਹੋ ਜਾਂਦੀ ਹੈਗੀ। ਇਹਦਾ ਨਦੀ ਦਾ ਨਾਮ ਸਰਸਵਤੀ ਨਦੀ ਆ। ਆਹ ਦੇਖ ਲਓ, ਇੱਥੋਂ ਚੰਗੀ ਤਰ੍ਹਾਂ ਦਿਖਦੀ ਆ। ਤੇ ਉਹ ਰਸਤਾ ਜਾਂਦਾ ਜਿਹੜਾ ਸਵਰਗ ਨੂੰ ਜਾਂਦਾ ਗਾ, ਤੁਹਾਨੂੰ ਉਹ ਵੀ ਦਿਖਾਉਣੇ ਹੈਗੇ। ਤੇ ਆਪਾਂ ਤੁਹਾਨੂੰ ਉਹ ਹੋਟਲ ਵੀ ਦਿਖਾਵਾਂਗੇ, ਉਹ ਦੁਕਾਨਾਂ ਦਿਖਾਵਾਂ ਜਿਹੜੀ ਜਿਹੜੀ ਇੰਡੀਆ ਦੀ ਮੰਨ ਲਾ ਆਪਣੇ ਵਾਲੇ ਪਾਸਿਓਂ ਲਾਸਟ ਦੁਕਾਨ ਆ ਤੇ ਇੱਧਰਲੀ ਸਾਈਡ ਤੋਂ ਪਹਿਲੀ ਦੁਕਾਨ ਹੈਗੀ ਨਾ, ਇਹ ਤੋਂ ਬਾਅਦ ਚਾਈਨਾ ਸਟਾਰਟ ਹੋ ਜਾਂਦਾ ਗਾ। ਆ ਇਹਨਾਂ ਨੇ ਇੱਥੇ ਲਿਖ ਕੇ ਲਾਇਆ ਹੋਇਆ, ਇੱਕ ਆਹ ਦੁਕਾਨ ਵੀ ਹੈਗੀ ਇੱਥੇ, ਹਿੰਦੁਸਤਾਨ ਕੀ ਪ੍ਰਥਮ ਚਾਏ ਕੀ ਦੁਕਾਨ। ਤੇ ਪਰ ਸ਼ਾਇਦ ਤੱਕ ਇੱਕ ਅੱਗੇ ਵੀ ਹੈਗੀ ਹੈਗੀ, ਆਪਾਂ ਉਹਦੇ ਕੋਲੇ ਚੱਲਦੇ ਹਾਂ, ਉਹ ਲਾਸਟ ਹੋਊਗੀ ਆਪਣੇ ਵਾਲੇ ਪਾਸਿਓਂ ਇੰਡੀਆ ਦੀ। ਤੇ ਆਪਾਂ ਇਸ ਟਾਈਮ ਚਾਈਨਾ ਦੇ Border ਤੇ ਪਹੁੰਚ ਗਏ। ਜਿਹੜਾ ਮਾਣਾ ਗਾਮ ਆ ਉਹ ਚਾਈਨਾ ਦਾ Border ਲੱਗਦਾ ਉਹਦੇ ਨਾਲ। ਤੇ ਆਪਾਂ ਇੰਡੀਆ ਆਪਣਾ ਸਾਰਾ ਇਹ ਤੋਂ ਪਿੱਛੇ ਰਹਿ ਗਿਆ। ਤੁਹਾਨੂੰ ਅੱਗੇ ਚੱਲ ਕੇ ਵੀ ਦੱਸਾਂ ਸਾਰੀ ਗੱਲਬਾਤ, ਤੇ ਆਪਣੀ ਵੀਡੀਓ ਨਾਲ ਜੁੜੇ ਰਹੋ। ਦੀ ਦੀ ਫੋਟੋ ਹੀ ਲਾ ਰੱਖੀ ਹੈ ਮੋਦੀ ਦੀ ਚਾਹ ਦੀ ਦੁਕਾਨ ਆਹ ਸੀਗਾ ਕਹਿੰਦੇ ਸ਼ਾਇਦ ਮੈਨੂੰ ਲੱਗਦਾ। ਇੱਥੇ ਲਿਖਤਾ ਇਹਨਾਂ ਨੇ ਵੀ ਹਰੇਕ ਨੇ ਰੱਖਿਆ ਹਿੰਦੁਸਤਾਨ ਕੀ ਪ੍ਰਥਮ ਚਾय ਕੀ ਦੁਕਾਨ, ਪਰ ਜਿਹੜੀ ਲਾਸਟ ਹੈਗੀ ਉਹ ਅੱਗੇ ਹੈਗੀ, ਤੁਹਾਨੂੰ ਦਿਖਾਉਣੇ ਅੱਗੇ ਚੱਲ ਕੇ। ਆਹ ਰਸਤਾ ਹੈਗਾ ਬਈ ਉਹ ਜਿੱਥੋਂ ਦੀ ਪਾਂਡਵ ਗਏ ਸੀਗੇ ਸਵਰਗ ਨੂੰ, ਤੇ ਇੱਥੇ ਲਿਖ ਕੇ ਵੀ ਲਾਇਆ ਹੋਇਆ ਹੈਗਾ ਸਵਰਗ ਦਾ ਰਸਤਾ। ਤੇ ਇੱਥੇ ਘੰਟੀ ਵੀ ਲਾਈ ਹੋਈ ਹੈ, ਟੱਲ ਕਹਿੰਦੇ ਨੇ ਜਿਹਨੂੰ ਆਪਾਂ। ਆ ਇੱਥੇ ਲਿਖਿਆ ਹੋਇਆ ਹੈਗਾ ਸਵਰਗ ਰੋਹਣ ਮਾਰਗ ਲਿਖਿਆ ਹੋਇਆ ਇੱਥੇ। ਤੇ ਆਹ ਪਾਂਡਵਾਂ ਦੀਆਂ ਮੂਰਤੀਆਂ ਵੀ ਲਾਈਆਂ ਹੋਈਆਂ ਨੇ, ਇੱਥੋਂ ਦੀ ਗਏ ਸੀ ਇਹ ਰਸਤੇ ਰਾਹੀਂ ਕਹਿੰਦੇ। ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਹੈਗੇ ਆਪਾਂ। ਆਹ ਬੈਕ ਸਾਈਡ ਆਪਣੇ ਮੂਰਤੀਆਂ ਬਣੀਆਂ ਹੋਈਆਂ ਤੁਸੀਂ ਦੇਖ ਲਓ ਪਾਂਡਵਾਂ ਦੀਆਂ। ਜਿਹੜੇ ਪਾਂਡਵ ਸੀਗੇ ਉਹ ਗਏ ਸੀਗੇ ਇਹ ਰਸਤੇ ਰਾਹੀਂ, ਆਹ ਮੂਰਤੀਆਂ ਨੇ ਉਹਨਾਂ ਦੀਆਂ, ਇੱਥੋਂ ਦੀ ਗਏ ਸੀ ਕਹਿੰਦੇ। ਆਹ ਆਪਣੇ ਨਾਲ ਦੇ ਬਈ ਇਹ ਵੀ ਫਿਰਦੇ ਆ ਸਵਰਗ ਨੂੰ ਜਾਣ ਨੂੰ, ਇਹ ਸਵਰਗਾਂ ਦਾ ਰਸਤਾ ਹੈਗਾ। ਇੱਧਰ ਜਾਓਗੇ ਸਵਰਗਾਂ ਨੂੰ? ਆਹ ਆਪਣੇ ਸਵਰਗਾਂ ਨੂੰ ਜਾਂਦੇ ਆ ਬੰਦੇ। ਉਹ ਗੇਟ ਬਣਿਆ ਹੋਇਆ ਹੈਗਾ। ਤੇ ਅੱਗੇ ਜਿਹੜਾ ਚਾਈਨਾ ਦਾ Border ਆ ਉਹ ਇੱਥੋਂ ਦਿਖਦਾ ਨਹੀਂ, ਥੋੜ੍ਹਾ ਜਿਹਾ ਅੱਗੇ ਰਹਿ ਜਾਂਦਾ ਉਹ, ਮੰਨ ਲਓ ਮੇਨ ਜਿੱਥੇ ਡਿਫੈਂਸ ਲਾਈਨ ਆਪਣੀ, ਕਿਉਂਕਿ ਉੱਥੇ ਮਿਲਟਰੀ ਲੱਗੀ ਹੋਈ ਆ ਆਪਣੇ ਦੇਸ਼ ਦੀ ਹੈ ਨਾ। ਤੇ ਪਰ ਉਹ ਤੁਹਾਨੂੰ ਇੱਕ ਆਪਾਂ ਹੋਟਲ ਦਿਖਾਉਣੇ ਹੈਗੇ ਅੱਗੇ ਚੱਲ ਕੇ, ਜਿਹੜਾ ਲਾਸਟ ਹੋਟਲ ਆਪਣੇ ਇੰਡੀਆ ਦਾ। ਲਓ ਜੀ, ਆਪਾਂ ਪਹੁੰਚ ਗਏ ਇੰਡੀਆ ਦੇ ਲਾਸਟ ਪਿੰਡ 'ਚ, ਤੇ ਇੰਡੀਆ ਦੇ ਲਾਸਟ ਮੰਨ ਲਓ ਜਿੱਥੇ ਖਤਮ ਹੁੰਦਾ ਇੰਡੀਆ। ਆਹ Border ਹੈਗਾ ਇੰਡੀਆ ਦਾ ਅੱਗੇ ਥੋੜ੍ਹਾ ਜਿਹਾ, ਤੇ ਡਿਫੈਂਸ ਲਾਈਨ ਅੱਗੇ ਰਹਿ ਜਾਂਦੀ ਹੈ, ਪਰ Border ਇਹ ਆ Mana pind ਦਾ। ਤੇ ਆਹ ਹੈਗੀ ਆ ਲਾਸਟ ਦੁਕਾਨ ਇੰਡੀਆ ਦੀ, ਲਾਸਟ ਹੋਟਲ ਹਨਾ। ਉਸ ਤੋਂ ਅੱਗੇ ਕੁਛ ਵੀ ਨਹੀਂ, ਉਸ ਤੋਂ ਅੱਗੇ ਚਾਈਨਾ ਚੱਲ ਪੈਂਦਾ ਗਾ। ਤੇ ਆਹ ਲਾਸਟ ਹੈਗੀ, ਤੁਹਾਨੂੰ ਵਿੱਚ ਚੱਲ ਕੇ ਦਿਖਾਉਣੇ ਹੈਗੇ।
ਇੱਥੇ ਇਹਨਾਂ ਨੇ ਵਧੀਆ ਢੰਗ ਨਾਲ ਬੈਠਣ ਬੁੱਠਣ ਦਾ ਪ੍ਰੋਗਰਾਮ ਬਣਾਇਆ ਹੋਇਆ। ਇੱਥੇ ਲਿਖ ਕੇ ਵੀ ਲਾਇਆ ਹੋਇਆ ਇਹਨਾਂ ਨੇ, ਭਾਰਤ ਕੀ ਪਹਿਲੀ ਦੁਕਾਨ। ਤੇ ਆਪਣੇ ਇੰਡੀਆ ਦੇ ਫਲੈਗ ਵੀ ਲੱਗੇ ਹੋਏ ਇੱਥੇ, ਆ ਤੁਸੀਂ ਦੇਖ ਸਕਦੇ ਹੋ। ਤੇ ਇੱਕ ਛੋਟਾ ਜਿਹਾ ਉੱਥੇ ਮੰਦਿਰ ਬਣਿਆ ਹੋਇਆ ਹੈਗਾ। ਤੇ ਉਸ ਤੋਂ ਅੱਗੇ ਉਹ ਉਧਰ ਚਾਈਨਾ ਰਹਿ ਜਾਂਦਾ ਗਾ। ਅੱਗੇ ਆਪਣੀ ਡਿਫੈਂਸ ਲਾਈਨ ਬਣੀ ਹੋਈ ਆ, ਉੱਥੇ ਤਾਂ ਆਪਾਂ ਨੂੰ ਜਾਣ ਨਹੀਂ ਦਿੰਦੇ ਨਾ। ਤੇ ਆਹ ਵੱਡਾ ਪਹਾੜ ਆ ਗਿਆ, ਇਹਦੇ ਪਰਲੀ ਸਾਈਡ ਚਾਈਨਾ ਹੀ ਰਹਿ ਜਾਂਦਾ ਉੱਧਰ। ਦੇਖੋ ਇੱਥੋਂ ਵਿਊ ਕਿੰਨਾ ਘੈਂਟ ਬਣਦਾ ਗਾ ਨਾ, ਕਿੰਨਾ ਸੋਹਣਾ ਲੱਗਦਾ ਗਾ ਇੱਧਰ ਪਹਾੜੀਆਂ। ਤੇ ਇਹ ਆ ਕੁਦਰਤ ਦੀ ਨੈਚੁਰਲ ਬਿਊਟੀ। ਲਓ ਜੀ, ਹੁਣ ਆਪਾਂ ਇੱਥੋਂ ਵਾਪਸ ਚੱਲਣ ਲੱਗੇ ਆਂਗੇ। ਤੇ ਤੁਹਾਨੂੰ ਆਪਣਾ ਇਹ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਆਪਾਂ ਤੁਹਾਨੂੰ ਇਹੋ ਜਿਹੀਆਂ ਥਾਵਾਂ ਤੇ ਲੈ ਕੇ ਦਿਖਾਉਂਦੇ ਰਵਾਂਗੇ ਜਾ ਕੇ ਨਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦਾ ਬਲੌਗ ਲੱਗਿਆ ਆਪਣਾ ਇਹ Mana pind ਦਾ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।